ਲੈ ਮਿੱਤਰੋ, ਜੇ ਤੁਸੀਂ ਬਿਜਲੀ ਦੇ ਬਿੱਲ ਤੋਂ ਵਾਹਵਾ ਪਰੇਸ਼ਾਨ ਹੋ ਨਾ, ਏਸੀ ਵੀ ਲਾਉਣਾ ਚਾਹੁੰਦੇ ਹੋਗੇ, ਤਾਂ ਇਹ ਵੀਡੀਓ ਤੁਹਾਡੇ ਲਈ ਆ। ਬਾਈਆਂ ਦਾ ਕੰਮ ਆਗਾ ਸੋਲਰ ਪੈਨਲ ਲਗਾਉਣ ਦਾ ਸੰਗਰੂਰ ਜ਼ਿਲ੍ਹੇ ਵਿੱਚ। ਬਹੁਤ ਵਧੀਆ ਕੰਮ ਆ ਇਹਨਾਂ ਦਾ। ਗੱਲਬਾਤ ਕਰਦੇ ਆ ਇਹਦੇ ਬਾਰੇ, ਜਾਣਕਾਰੀ ਦਿੰਦੇ ਆ ਤੁਹਾਨੂੰ। ਬਾਈ, ਕੀ ਹਾਲ ਆ?
ਠੀਕ ਠਾਕ ਵੀਰੇ।
ਅੱਛਾ, ਇਹਦੇ ਬਾਰੇ ਐਂ ਦੱਸਿਓ ਵੀ ਕਿੰਨੇ ਕਿਲੋ ਵਾਟ ਦਾ ਤੁਸੀਂ ਆਹ ਸੋਲਰ ਸਿਸਟਮ ਲਗਾ ਦਿੰਦੇ ਹੋਗੇ?
ਇਹ ਵੀਰੇ 5.25 ਕਿਲੋ ਵਾਟ ਦਾ ਲੱਗਿਆ ਹੋਇਆ ਹੈਗਾ।
ਅੱਛਾ, ਇਹ ਯੂਨਿਟਾਂ ਵਗੈਰਾ ਕਿਸ ਤਰ੍ਹਾਂ ਦਾ ਹਿਸਾਬ ਹੁੰਦਾ? ਯੂਨਿਟਾਂ ਬਣਾ ਕੇ ਕਿੰਨੀਆਂ ਕੁ ਦੇ ਦਿੰਦਾ ਆਪਾਂ ਨੂੰ ਇਹ?
ਇਹ ਐਵਰੇਜ ਵੀਰੇ ਦਿੰਦਾ ਗਾ 1 ਕਿਲੋ ਵਾਟ 4 ਯੂਨਿਟਾਂ ਦੀ। ਜੇ ਪੂਰੇ ਸਾਲ ਦੀ ਐਵਰੇਜ ਲਾਈਏ, 20 ਯੂਨਿਟਾਂ ਇੱਕ ਦਿਨ ਦੀਆਂ।
ਇੱਕ ਦਿਨ ਦੀਆਂ 20 ਯੂਨਿਟਾਂ, ਠੀਕ ਹੈ।
ਹਾਂ, ਜਿਵੇਂ 5 ਕਿਲੋ ਵਾਟ ਦਾ ਸਿਸਟਮ ਹੈ, ਇਹ 7200 ਯੂਨਿਟ ਦੇਊਗਾ।
ਠੀਕ ਹੈ, ਏਸੀ ਕਿੰਨੇ ਲੱਗ ਜਾਂਦੇ ਨੇ ਫਿਰ ਇਹਦੇ 5 ਕਿਲੋ ਵਾਟ ਵਾਲੇ ਤੇ?
ਇਹਦੀ ਵੀਰੇ ਤਿੰਨ ਲਗਾ ਲਓ, ਚਾਰ ਲਵਾ ਲਓ, ਉਹਦਾ ਕੋਈ ਦਿੱਕਤ ਨਹੀਂ ਹੈਗੀ ਏਸੀ ਦੀ।
ਜਿਹੜਾ ਬਿਜਲੀ ਦਾ ਬਿੱਲ ਹੁੰਦਾ ਗਾ, ਫਿਰ ਉਹਦਾ ਝੰਜਟ ਖਤਮ ਹੋ ਜਾਂਦਾ, ਏਸੀ ਲਾ ਕੇ ਟੌਰ ਨਾਲ ਬੰਦਾ ਸੌਂ ਸਕਦਾ।
ਉਹ ਜ਼ੀਰੋ ਹੋ ਜਾਂਦਾ ਬਾਕੀ। ਹਾਂਜੀ, ਬਾਕੀ ਇਹ 'ਚ ਇੱਕ ਹੋਰ ਗੱਲ ਹੈਗੀ, ਜਿਹੜੀ ਸਿਆਲ ਦੀ।
ਹਾਂ।